VoiceofPunjab 'ਚ ਤੁਹਾਡਾ ਸਵਾਗਤ ਹੈ। 1966 ਵਿੱਚ ਹਰਿਆਣਾ ਦਾ Punjab ਤੋਂ ਵੱਖ ਹੋਣਾ ਭਾਰਤ ਦੇ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਘਟਨਾ ਸੀ ਅਤੇ ਮੁੱਖ ਤੌਰ 'ਤੇ ਭਾਸ਼ਾਈ, ਸੱਭਿਆਚਾਰਕ ਅਤੇ ਪ੍ਰਸ਼ਾਸਨਿਕ ਵਿਚਾਰਾਂ ਦੁਆਰਾ ਚਲਾਇਆ ਗਿਆ ਸੀ। ਭਾਸ਼ਾਈ ਲੀਹਾਂ ਤੇ ਰਾਜਾਂ ਦਾ ਪੁਨਰਗਠਨ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀ ਰਾਸ਼ਟਰ ਨਿਰਮਾਣ ਪ੍ਰਕਿਰਿਆ ਦਾ ਇੱਕ ਮੁੱਖ ਪਹਿਲੂ ਸੀ ਅਤੇ ਹਰਿਆਣਾ ਦਾ ਇੱਕ ਵੱਖਰੇ ਰਾਜ ਵਜੋਂ ਸਿਰਜਣਾ ਵੱਡੇ ਰਾਜ Punjab ਦੇ ਅੰਦਰ ਵੱਖਰੀਆਂ ਭਾਸ਼ਾਈ ਅਤੇ ਸੱਭਿਆਚਾਰਕ ਪਛਾਣਾਂ ਨੂੰ ਸੰਬੋਧਿਤ ਕਰਨ ਦੀ ਲੋੜ ਤੋਂ ਉੱਭਰਿਆ। ਵੱਖ ਹੋਣ ਦੇ ਕਾਰਨਾਂ ਦੀ ਗੱਲ ਕਰਨ ਤੋਂ ਪਹਿਲਾਂ ਇਸ ਫੈਸਲੇ ਤੋਂ ਪਹਿਲਾਂ ਦੇ ਇਤਿਹਾਸਕ ਸੰਦਰਭ ਨੂੰ ਸਮਝਣਾ ਜ਼ਰੂਰੀ ਹੈ। 1947 ਵਿੱਚ ਭਾਰਤ ਦੀ ਆਜ਼ਾਦੀ ਦੇ ਸਮੇਂ Punjab ਇੱਕ ਦੋ ਭਾਸ਼ੀ ਰਾਜ ਸੀ, ਜਿਸ ਵਿੱਚ Punjabi ਅਤੇ ਹਿੰਦੀ ਬੋਲਣ ਵਾਲਿਆਂ ਸਮੇਤ ਵਿਭਿੰਨ ਆਬਾਦੀ ਸੀ। ਹਾਲਾਂਕਿ ਭਾਸ਼ਾਈ ਅਤੇ ਸੱਭਿਆਚਾਰਕ ਅੰਤਰ ਸਾਲਾਂ ਦੌਰਾਨ ਵਧੇਰੇ ਸਪਸ਼ਟ ਹੋ ਗਏ, ਖਾਸ ਕਰਕੇ Punjab ਦੇ ਉੱਤਰੀ ਅਤੇ ਪੱਛਮੀ ਹਿੱਸਿਆਂ ਵਿੱਚ ਮੁੱਖ ਤੌਰ 'ਤੇ Punjabi ਬੋਲਣ ਵਾਲੇ ਸਿੱਖਾਂ ਅਤੇ ਦੱਖਣੀ ਅਤੇ ਪੂਰਬੀ ਖੇਤਰਾਂ ਵਿੱਚ ਹਿੰਦੀ ਬੋਲਣ ਵਾਲੇ ਭਾਈਚਾਰਿਆਂ ਵਿਚਕਾਰ। ਜਿਵੇਂ ਕਿ ਭਾਸ਼ਾਈ ਰਾਜਾਂ ਦੀਆਂ ਮੰਗਾਂ ਨੇ ਪੂਰੇ ਭਾਰਤ ਵਿੱਚ ਗਤੀ ਫੜੀ, ਰਾਜਾਂ ਦੇ ਪੁਨਰਗਠਨ ਕਮਿਸ਼ਨ SRC ਨੂੰ 1953 ਵਿੱਚ ਭਾਸ਼ਾਈ ਅਤੇ ਹੋਰ ਸੰਬੰਧਿਤ ਕਾਰਕਾਂ ਦੇ ਆਧਾਰ 'ਤੇ ਰਾਜਾਂ ਦੇ ਪੁਨਰਗਠਨ ਦੀ ਜਾਂਚ ਕਰਨ ਅਤੇ ਸਿਫਾਰਸ਼ ਕਰਨ ਲਈ ਨਿਯੁਕਤ ਕੀਤਾ ਗਿਆ। ਬਹੁਗਿਣਤੀ ਆਬਾਦੀ ਦੁਆਰਾ ਬੋਲੀਆਂ ਜਾਂਦੀਆਂ ਭਾਸ਼ਾਵਾਂ ਦੇ ਨਾਲ ਸ਼ਾਸਨ ਨੂੰ ਬਿਹਤਰ ਢੰਗ ਨਾਲ ਇਕਸਾਰ ਕਰਨ ਲਈ ਰਾਜਾਂ ਦੀਆਂ ਸੀਮਾਵਾਂ ਨੂੰ ਨਿਰਧਾਰਿਤ ਕਰਨ ਲਈ ਭਾਸ਼ਾਈ ਸਿਧਾਂਤ ਨੂੰ ਮਹੱਤਵਪੂਰਨ ਮੰਨਿਆ ਜਾਂਦਾ ਸੀ। Punjab ਦੇ ਮਾਮਲੇ ਵਿੱਚ ਭਾਸ਼ਾਈ ਪਾੜਾਂ ਅਤੇ ਵੱਖਰੇ Punjabi ਬੋਲਦੇ ਸੂਬੇ ਦੀ ਮੰਗ ਲਗਾਤਾਰ ਪ੍ਰਤੱਖ ਹੁੰਦੀ ਜਾ ਰਹੀ ਸੀ। ਸਿੱਖ, ਜੋ Punjab ਵਿੱਚ ਇੱਕ ਮਹੱਤਵਪੂਰਨ ਧਾਰਮਿਕ ਅਤੇ ਸੱਭਿਆਚਾਰਕ ਸਮੂਹ ਸਨ, ਇੱਕ ਵੱਖਰੀ ਪਛਾਣ ਅਤੇ ਵਧੇਰੇ ਖੁਦਮੁਖਤਿਆਰੀ ਦੀ ਮੰਗ ਕਰਦੇ ਸਨ। ਹਾਲਾਂਕਿ ਹਿੰਦੀ ਬੋਲਣ ਵਾਲੀ ਆਬਾਦੀ ਮੁੱਖ ਤੌਰ 'ਤੇ ਰਾਜ ਦੇ ਦੱਖਣੀ ਅਤੇ ਪੂਰਬੀ ਹਿੱਸਿਆਂ ਵਿੱਚ ਰਹਿੰਦੀ ਸੀ, ਜਿਨ੍ਹਾਂ ਦੀਆਂ ਵੱਖੋ-ਵੱਖ ਭਾਸ਼ਾਈ ਅਤੇ ਸੱਭਿਆਚਾਰਕ ਸਾਂਝਾਂ ਸਨ। ਇਹਨਾਂ ਮੁੱਦਿਆਂ ਨੂੰ ਹੱਲ ਕਰਨ ਅਤੇ ਲੋਕਾਂ ਦੀਆਂ ਭਾਸ਼ਾਈ ਇੱਛਾਵਾਂ ਨੂੰ ਪੂਰਾ ਕਰਨ ਲਈ SRC ਨੇ ਇੱਕ Punjabi ਬੋਲਣ ਵਾਲਾ ਰਾਜ ਬਣਾਉਣ ਦੀ ਸਿਫਾਰਸ਼ ਕੀਤੀ, ਜਿਸ ਦਾ ਨਾਮ Punjab ਬਰਕਰਾਰ ਰਹੇ, ਅਤੇ ਇੱਕ ਹਿੰਦੀ ਭਾਸ਼ੀ ਰਾਜ ਜੋ ਹਰਿਆਣਾ ਬਣ ਜਾਵੇਗਾ। 1 ਨਵੰਬਰ 1966 ਨੂੰ ਰਾਜਾਂ ਦਾ ਪੁਨਰਗਠਨ ਲਾਗੂ ਹੋਇਆ ਅਤੇ ਹਰਿਆਣਾ ਇੱਕ ਵੱਖਰੇ ਰਾਜ ਵਜੋਂ ਉੱਭਰਿਆ, ਜਿਸ ਦੀ ਰਾਜਧਾਨੀ ਚੰਡੀਗੜ੍ਹ ਸੀ। ਇੱਕ ਕੇਂਦਰ ਸ਼ਾਸਤ ਪ੍ਰਦੇਸ਼ ਅਤੇ Punjab ਨਾਲ ਸਾਂਝੀ ਰਾਜਧਾਨੀ ਵਜੋਂ ਸੇਵਾ ਕਰਦਾ ਸੀ। ਹਰਿਆਣਾ ਨੂੰ Punjab ਤੋਂ ਵੱਖ ਕਰਨ ਦਾ ਫੈਸਲਾ ਬਹੁਪੱਖੀ ਸੀ। ਭਾਸ਼ਾਈ ਵਿਚਾਰ ਪੁਨਰਗਠਨ ਲਈ ਕੇਂਦਰ ਸਨ, ਕਿਉਂਕਿ ਇਸ ਦਾ ਉਦੇਸ਼ ਅਜਿਹੇ ਰਾਜਾਂ ਨੂੰ ਬਣਾਉਣਾ ਸੀ ਜਿੱਥੇ ਬਹੁਗਿਣਤੀ ਇੱਕੋ ਭਾਸ਼ਾ ਬੋਲਦੇ ਸਨ, ਬਿਹਤਰ ਸੰਚਾਰ ਅਤੇ ਸੱਭਿਆਚਾਰਕ ਏਕਤਾ ਨੂੰ ਉਤਸ਼ਾਹਿਤ ਕਰਦੇ ਸਨ। ਇਸ ਤੋਂ ਇਲਾਵਾ ਵਿਛੋੜੇ ਨੂੰ ਖੇਤਰੀ ਅਸੰਤੁਲਨ ਨੂੰ ਹੱਲ ਕਰਨ ਲਈ ਇੱਕ ਉਪਾਅ ਵਜੋਂ ਦੇਖਿਆ ਗਿਆ, ਜਿਸ ਨਾਲ ਹਰੇਕ ਰਾਜ ਦੀਆਂ ਵਿਸ਼ੇਸ਼ ਲੋੜਾਂ ਨੂੰ ਅਨੁਸਾਰ ਵਧੇਰੇ ਕੇਂਦਰਿਤ ਵਿਕਾਸ ਅਤੇ ਸ਼ਾਸਨ ਦੀ ਆਗਿਆ ਦਿੱਤੀ ਗਈ। ਹਰਿਆਣਾ ਦੀ ਸਿਰਜਣਾ ਦੇ ਪ੍ਰਬੰਧਕੀ ਅਤੇ ਆਰਥਿਕ ਪ੍ਰਭਾਵ ਵੀ ਸਨ। ਚੰਡੀਗੜ੍ਹ ਇੱਕ ਸਾਂਝੀ ਰਾਜਧਾਨੀ ਵਜੋਂ ਦੋਵਾਂ ਰਾਜਾਂ ਲਈ ਇੱਕ ਨਿਰਪੱਖ ਖੇਤਰ ਵਜੋਂ ਸੇਵਾ ਕਰਨ ਦੀ ਕਲਪਨਾ ਕੀਤੀ ਗਈ, ਜਦੋਂ ਕਿ Punjab ਨੇ ਆਪਣੇ ਖੇਤੀਬਾੜੀ ਅਤੇ ਸਿੱਖ ਬਹੁਗਿਣਤੀ ਵਾਲੇ ਚਰਿੱਤਰ ਨੂੰ ਬਰਕਰਾਰ ਰੱਖਿਆ। ਹਰਿਆਣਾ ਨੂੰ ਉਦਯੋਗ ਅਤੇ ਸ਼ਹਿਰੀ ਵਿਕਾਸ 'ਤੇ ਮਹੱਤਵਪੂਰਨ ਫੋਕਸ ਸਮੇਤ ਹੋਰ ਵਿਭਿੰਨ ਆਰਥਿਕ ਲੈਂਡਸਕੇਪ ਤੋਂ ਲਾਭ ਹੋਣ ਦੀ ਉਮੀਦ ਸੀ। ਸਿੱਟੇ ਵਜੋਂ 1966 ਵਿੱਚ ਹਰਿਆਣਾ ਦਾ Punjab ਤੋਂ ਵੱਖ ਹੋਣਾ ਗੁੰਝਲਦਾਰ ਭਾਸ਼ਾਈ, ਸੱਭਿਆਚਾਰਕ, ਪ੍ਰਸ਼ਾਸਨਿਕ ਅਤੇ ਆਰਥਿਕ ਕਾਰਕਾਂ ਦਾ ਨਤੀਜਾ ਸੀ। ਪੁਨਰਗਠਨ ਦਾ ਉਦੇਸ਼ ਲੋਕਾਂ ਦੀਆਂ ਭਾਸ਼ਾਈ ਇੱਛਾਵਾਂ ਨੂੰ ਅਨੁਕੂਲ ਕਰਨਾ ਅਤੇ ਭਾਰਤੀ ਸੰਘ ਦੇ ਅੰਦਰ ਵਧੇਰੇ ਵਿਹਾਰਕ ਅਤੇ ਇਕਸੁਰ ਰਾਜਾਂ ਦੀ ਸਿਰਜਣਾ ਕਰਨਾ ਸੀ। ਇਸ ਫੈਸਲੇ ਨੇ ਖਿੱਤੇ ਦੇ ਸਮਾਜਿਕ ਰਾਜਨੀਤਿਕ ਲੈਂਡਸਕੇਪ ਨੂੰ ਆਕਾਰ ਦੇਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ, ਜਿਸ ਨਾਲ ਹਰੇਕ ਰਾਜ ਨੂੰ ਆਪਣੇ ਲੋਕਾਂ ਦੀਆਂ ਭਾਸ਼ਾਈ ਅਤੇ ਸੱਭਿਆਚਾਰਕ ਤਰਜੀਹਾਂ ਦੇ ਆਧਾਰ 'ਤੇ ਵਿਕਾਸ ਦੇ ਆਪਣੇ ਕੋਰਸ ਨੂੰ ਚਾਰਟ ਕਰਨ ਦੀ ਆਗਿਆ ਦਿੱਤੀ ਗਈ। Punjab ਅਤੇ ਸਿੱਖ ਇਤਿਹਾਸ ਜਾਣਨ ਲਈ ਵੌਇਸ ਆਫ Punjab ਦੇ ਫੇਸਬੁੱਕ ਪੇਜ ਨੂੰ ਲਾਈਕ, ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। ਵੌਇਸ ਆਫ Punjab ਲਈ ਨਿਊਜ਼ ਡੈਸਕ ਤੋਂ ਈਸ਼ਾ ਗਰਗ ਦੀ ਰਿਪੋਰਟ।